ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਤੁਹਾਡੇ ਕੋਲ ਆਪਣੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਆਪਾਂ ਸਮੇਂ-ਸਮੇਂ ਸਿਰ ਤੁਹਾਡੇ ਲਈ ਲਾਹੇਵੰਦ ਜਿਹੜੀਆਂ ਵੀਡੀਓ ਬਣਾਉਂਦੇ ਰਹਿੰਦੇ ਆ ਤੇ ਸਮੇਂ-ਸਮੇਂ ਸਿਰ ਤੁਹਾਡੀ ਜਾਣਕਾਰੀ 'ਚ ਆਪਾਂ ਵਾਧਾ ਕਰਦੇ ਰਹਿੰਦੇ ਆ, ਜਿੰਨੀ ਕੁ ਆਪਾਂ ਨੂੰ ਨੌਲੇਜ ਹੈਗੀ ਆ। ਸੋ ਅੱਜ ਵੀ ਆਪਾਂ ਇਸੇ ਵਿਸ਼ੇ ਤੇ ਹੀ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਾਂਗੇ, ਉਹ ਵਿਸ਼ਾ ਇਹ ਹੋਊਗਾ ਕਿ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਅੱਗੇ ਜਿਹੜਾ ਗਰਮੀਆਂ ਦਾ ਸਮਾਂ ਆ ਚੁੱਕਿਆ, ਕਿ ਆਪਾਂ ਗਰਮੀਆਂ 'ਚ ਜਿਹੜਾ ਛੱਤ ਤੇ ਮੁਰਗੀਆਂ ਪਾਲ ਸਕਦੇ ਹਾਂ ਜਾਂ ਛੋਟੇ ਬੱਚੇ ਆਪਾਂ ਛੱਤ ਤੇ ਰੱਖ ਸਕਦੇ ਹਾਂ ਇੱਕ ਦਿਨ ਦਾ ਲਿਆ ਕੇ, ਜਾਂ ਕਿੰਨੇ ਦਿਨਾਂ ਦੇ ਲਿਆ ਕੇ ਰੱਖ ਸਕਦੇ ਹਾਂ ਜਾਂ ਨਹੀਂ ਰੱਖ ਸਕਦੇ। ਆਪਾਂ ਸਾਰੀ ਜਿਹੜੀ ਗੱਲਬਾਤ ਇਸ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰਾਂਗੇ, ਪੂਰੀ ਜਾਣਕਾਰੀ ਦਵਾਂਗੇ। ਜਿਹੜੇ ਵੀਰ ਛੱਤ ਤੇ ਰੱਖਣਾ ਚਾਹੁੰਦੇ ਨੇ, ਕਈ ਵੀਰਾਂ ਕੋਲ ਘੱਟ ਜਗ੍ਹਾ ਹੁੰਦੀ ਆ, ਉਹ ਥੱਲੇ ਜਿਹੜੀਆਂ ਮੁਰਗੀਆਂ ਨਹੀਂ ਰੱਖ ਸਕਦੇ। ਸੋ ਜਿਹੜੇ ਵੀਰ ਛੱਤ ਦੇ ਉੱਪਰ ਰੱਖਣ ਦੇ ਚਾਹਵਾਨ ਨੇ ਜਾਂ ਛੱਤ ਦੇ ਉੱਪਰ ਰੱਖਣ ਬਾਰੇ ਸੋਚ ਰਹੇ ਨੇ, ਪਰ ਉਹਨਾਂ ਨੂੰ ਇਹ ਡਾਊਟ ਹੁੰਦਾ ਗਾ ਕਿ ਆਪਾਂ ਗਰਮੀਆਂ 'ਚ ਜਿਹੜੇ ਮੁਰਗੀਆਂ ਨੂੰ ਛੱਤ 'ਤੇ ਰੱਖ ਸਕਦੇ ਹਾਂ ਜਾਂ ਨਹੀਂ ਰੱਖ ਸਕਦੇ, ਕਿ ਜ਼ਿਆਦਾ ਗਰਮੀਆਂ 'ਚ ਉਹਨਾਂ ਦਾ ਕੀ ਹਾਲ ਹੋਊਗਾ, ਗਰਮੀ ਬਹੁਤ ਜ਼ਿਆਦਾ ਹੁੰਦੀ ਆ। ਸੋ ਆਪਾਂ ਇਸੇ ਸੰਬੰਧੀ 'ਚ ਅੱਜ ਪੂਰੀ ਵੀਡੀਓ ਬਣਾਵਾਂਗੇ, ਕੱਲੀ ਕੱਲੀ ਡਿਟੇਲ 'ਚ ਤੁਹਾਨੂੰ ਜਿਹੜੀ ਗੱਲ ਦੱਸਾਂਗੇ, ਤਾਂ ਜੋ ਜਿਹੜੇ ਵੀਰ ਛੱਤ 'ਤੇ ਰੱਖਣਾ ਚਾਹੁੰਦੇ ਨੇ ਉਹ ਸਾਰੀ ਗੱਲਬਾਤ ਸਮਝ ਜਾਣ ਤੇ ਛੱਤ 'ਤੇ ਰੱਖ ਸਕਣ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਦੋਸਤੋ, ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ ਤਾਂ ਜੋ ਕੋਈ ਵੀ ਜਾਣਕਾਰੀ ਅਧੂਰੀ ਨਾ ਰਹਿ ਜਾਵੇ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਤੁਹਾਡਾ ਜ਼ਿਆਦਾ ਜਿਹੜਾ ਸਮਾਂ ਨਹੀਂ ਲੈਂਦੇ। ਦੋਸਤੋ, ਤੁਹਾਨੂੰ ਪਤਾ ਜਿਸ ਤਰ੍ਹਾਂ ਅਪ੍ਰੈਲ ਦੇ ਅੱਧ ਜਾਂ ਮਈ ਤੱਕ ਮੌਸਮ ਠੀਕ ਰਹਿੰਦਾ ਗਾ, ਠੀਕ ਮਤਲਬ ਕਿ ਇੰਨੀ ਗਰਮੀ ਨਹੀਂ ਹੁੰਦੀ, ਪਰ ਜਦੋਂ ਜੂਨ ਦੇ ਸਟਾਰਟਿੰਗ 'ਚ ਹੀ ਗਰਮੀ ਕਾਫੀ ਜ਼ਿਆਦਾ ਹੋਣ ਲੱਗ ਜਾਂਦੀ ਆ। ਸਮਝ ਲਓ ਆਪਾਂ ਨੇ ਬੱਚਾ ਪਾਇਆ ਮਾਰਚ ਜਾਂ ਅਪ੍ਰੈਲ 'ਚ, ਮਾਰਚ 'ਚ ਆਪਾਂ ਨੇ ਬੱਚਾ ਪਾ ਲਿਆ, ਮਾਰਚ 'ਚ ਕੋਈ ਜ਼ਿਆਦਾ ਗਰਮੀ ਨਹੀਂ ਕਹਿ ਸਕਦੇ ਆਪਾਂ। ਜਿਹੜਾ ਅਪ੍ਰੈਲ ਤੱਕ ਜਿਹੜਾ ਬੱਚਾ ਉਹ ਅਪ੍ਰੈਲ ਦੇ ਲਾਸਟ ਤੱਕ ਜਿਹੜਾ ਬੱਚਾ ਮਹੀਨੇ ਦੇ ਕਰੀਬ ਹੋ ਜਾਊਗਾ, ਠੀਕ ਹੈ ਜੀ। ਜਿਹੜਾ ਮਹੀਨੇ ਦਾ ਬੱਚਾ ਹੁੰਦਾ ਦੋਸਤੋ, ਉਹ ਥੋੜ੍ਹਾ ਜਿਹਾ ਸੰਭਲ ਜਾਂਦਾ ਗਾ। ਜੇਕਰ ਆਪਾਂ ਮਾਰਚ ਦੇ ਐਂਡ 'ਚ ਬੱਚਾ ਪਾਉਂਦੇ ਹਾਂ, ਹੁਣ ਗੱਲ ਨੂੰ ਪੂਰਾ ਸਮਝਿਓ ਦੋਸਤੋ, ਮਾਰਚ ਦੇ ਐਂਡ 'ਚ ਜਾਂ ਮਾਰਚ ਦੇ ਅੱਧ 'ਚ ਬੱਚਾ ਪਾ ਲਿਆ, ਅਪ੍ਰੈਲ ਦੇ ਐਂਡ 'ਚ ਉਹ ਮਹੀਨੇ ਦਾ ਹੋ ਜਾਊਗਾ।
ਅਪ੍ਰੈਲ ਦੇ ਐਂਡ 'ਚ ਜਦੋਂ ਮਹੀਨੇ ਦਾ ਹੋ ਗਿਆ ਬੱਚਾ, ਉਦੋਂ ਜਦੋਂ ਅਪ੍ਰੈਲ ਦੇ ਐਂਡ 'ਚ ਮਹੀਨੇ ਦਾ ਹੋ ਗਿਆ, ਉਦੋਂ ਵੀ ਅਪ੍ਰੈਲ ਦੇ ਐਂਡ 'ਚ ਕੋਈ ਖਾਸ ਗਰਮੀ ਨਹੀਂ ਹੁੰਦੀ ਹੈਗੀ, ਉਦੋਂ ਵੀ ਉਹ ਜਿਹੜਾ ਤਾਪਮਾਨ ਸਹਿਣ ਕਰ ਸਕਦਾ ਹੈਗਾ। ਪਰ ਜੇਕਰ ਆਪਾਂ ਅਪ੍ਰੈਲ ਦੇ ਸ਼ੁਰੂ ਜਾਂ ਅਪ੍ਰੈਲ ਦੇ ਐਂਡ 'ਚ ਪਾਵਾਂਗੇ ਬੱਚਾ, ਤਾਂ ਉਹ ਮਈ 'ਚ ਜਾ ਕੇ ਇੱਕ ਮਹੀਨੇ ਦਾ ਹੋਊਗਾ, ਮਤਲਬ ਕਿ ਇੱਕ ਮਹੀਨੇ ਦਾ ਸੰਭਲ ਜੂਗਾ ਬੱਚਾ, ਠੀਕ ਹੈ ਜੀ। ਉਹ ਮਰਨ ਦੇ ਜਿਹੜੇ ਚਾਂਸ ਬਹੁਤ ਘੱਟ ਜਾਂਦੇ ਨੇਗੇ। ਜੇਕਰ ਤਾਂ ਆਪਾਂ ਮਾਰਚ ਜਾਂ ਮਾਰਚ ਦੇ ਐਂਡ 'ਚ ਬੱਚਾ ਪਾਉਂਦੇ ਹਾਂ ਤਾਂ ਤਾਂ ਆਪਾਂ ਦੋਸਤੋ ਰੱਖ ਸਕਦੇ ਹਾਂ ਕੋਠੇ 'ਤੇ, ਛੱਤ 'ਤੇ, ਕਿਉਂਕਿ ਜਦੋਂ ਨੂੰ ਉਹਨੇ ਮਹੀਨੇ ਦਾ ਹੋਣਾ, ਜਦੋਂ ਨੂੰ ਜ਼ਿਆਦਾ ਗਰਮੀ ਪੈਣ ਲੱਗਣੀ ਆ, ਉਦੋਂ ਨੂੰ ਬੱਚੇ ਸੰਭਲ ਜਾਣਗੇ। ਜੇਕਰ ਆਪਾਂ ਮਾਰਚ ਦੇ ਐਂਡ, ਅਪ੍ਰੈਲ ਦੇ ਐਂਡ 'ਚ ਪਾਉਣੇ ਆ, ਤਾਂ ਥੋੜ੍ਹੀ ਜਿਹੀ ਜ਼ਿਆਦਾ ਗਰਮੀ ਹੋਊਗੀ, ਉਦੋਂ ਬੱਚਾ ਛੋਟਾ ਹੋਊਗਾ। ਜੇਕਰ ਆਪਾਂ ਛੱਤ 'ਤੇ ਰੱਖਣੇ ਆ ਤਾਂ ਆਪਾਂ ਨੂੰ, ਮੇਰਾ ਕਹਿਣ ਦਾ ਮਤਲਬ ਸਿੱਧੇ ਸ਼ਬਦਾਂ 'ਚ ਇਹ ਆ ਕਿ ਆਪਾਂ ਨੂੰ ਥੋੜ੍ਹਾ ਜਿਹਾ ਐਡਵਾਂਸ ਬੱਚਾ ਪਾਉਣਾ ਪਊ। ਐਡਵਾਂਸ ਮਤਲਬ ਕਿ ਪਹਿਲਾਂ ਬੱਚਾ ਪਾਉਣਾ ਪਊਗਾ, ਤਾਂ ਕਿ ਜਦੋਂ ਨੂੰ ਜ਼ਿਆਦਾ ਗਰਮੀ ਹੋਣੀ ਆ ਉਦੋਂ ਨੂੰ ਜਿਹੜਾ ਬੱਚਾ ਉਹ ਸੰਭਲ ਜੇ, ਠੀਕ ਆ ਜੀ। ਅਤੇ ਜੇਕਰ ਆਪਾਂ ਲੇਟ ਪਾਉਣੇ ਆ ਤਾਂ ਆਪਾਂ ਨੂੰ ਪਤਾ ਹੀ ਆ ਅਤੇ ਉਦੋਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈਗੀ। ਪਰ ਜੇਕਰ ਤੁਸੀਂ ਲੇਟ ਪਾਉਣਾ ਵੀ ਚਾਹੁੰਦੇ ਹੋ ਬੱਚਾ, ਹੁਣ ਤੁਸੀਂ ਗੱਲ ਨੂੰ ਸਮਝਿਓ, ਜੇਕਰ ਤੁਸੀਂ ਬੱਚਾ ਜਿਹੜਾ ਅਪ੍ਰੈਲ ਮਈ 'ਚ ਵੀ ਪਾਉਣਾ ਚਾਹੁੰਦੇ ਹੋ ਤਾਂ ਫਿਰ ਇੱਕ ਮਹੀਨੇ ਦਾ ਬੱਚਾ ਲਓ। ਇੱਕ ਮਹੀਨੇ ਦਾ ਬੱਚਾ ਜਿਹੜਾ ਉਹ ਵਧੀਆ ਸੰਭਲ ਜਾਂਦਾ ਗਾ। ਇੱਕ ਮਹੀਨੇ ਦਾ ਜਿਹੜਾ ਬੱਚਾ ਲਿਆ ਕੇ ਉਹਨੂੰ ਤੁਸੀਂ ਛੱਡ ਲਓ, ਕੋਈ ਗੱਲ ਨਹੀਂ ਛੱਤ 'ਤੇ, ਪਰ ਉਹਦੀ ਜਿਹੜੀ ਸਾਂਭ ਸੰਭਾਲ ਬਹੁਤ ਜ਼ਿਆਦਾ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਖੁੱਡੇ 'ਚ ਪਾਣੀ ਦਾ ਛਿੜਕਾਅ ਕਰੋ ਡੇਲੀ, ਜਿਹੜਾ ਠੰਡਾ ਰਹੇ ਖੁੱਡਾ, ਅਤੇ ਜਦੋਂ ਜ਼ਿਆਦਾ ਗਰਮੀ ਹੁੰਦੀ ਹੈ ਤਾਂ ਹਲਕੀ ਜਿਹੀ ਕੋਈ ਕੱਪੜਾ ਪਾਓ ਗਿੱਲਾ ਕਰਕੇ, ਤਾਂ ਜੋ ਜਿਹੜੀ ਹਵਾ ਕ੍ਰੋਸ ਹੋਣੀ ਆ ਉਹ ਠੰਡੀ ਹਵਾ ਕ੍ਰੋਸ ਹੋਵੇ। ਅਗਲੀ ਗੱਲ ਜਿਹੜੀ ਸਭ ਤੋਂ ਵੱਡੀ ਆ, ਜਿਹੜਾ ਖੁੱਡਾ ਤੁਸੀਂ ਨੇ ਬਣਾਉਣਾ ਗਾ, ਜਿਸ ਤਰ੍ਹਾਂ ਤੁਸੀਂ ਆਪਣਾ ਖੁੱਡਾ ਦੇਖ ਸਕਦੇ ਹੋ, ਖੁੱਲ੍ਹਾ ਅਤੇ ਹਵਾਦਾਰ ਹੈਗਾ। ਇੱਧਰ ਦੀ ਹਵਾ ਕ੍ਰੋਸ ਹੋ ਕੇ ਇੱਧਰ ਦੀ ਹਵਾ ਨਿਕਲਦੀ ਹੈ। ਹਵਾ ਦੀ ਕ੍ਰੋਸਿੰਗ, ਵੈਂਟੀਲੇਸ਼ਨ ਬਿਲਕੁਲ ਸਹੀ ਹੋਣਾ ਚਾਹੀਦਾ ਹੈਗਾ। ਜੇਕਰ ਆਪਾਂ ਇਹ ਚੀਜ਼ ਜੇਕਰ ਆਪਾਂ ਛੱਤ 'ਤੇ ਬਣਾਉਣਾ ਚਾਹੁੰਦੇ ਹੈਗੇ, ਦੇਖ ਲਓ ਤੁਸੀਂ ਖੁੱਡਾ ਆਪਣਾ ਦੇਖ ਸਕਦੇ ਹੋ, ਬਿਲਕੁਲ ਖੁੱਲ੍ਹਾ ਗਾ, ਹਵਾਦਾਰ ਤੇ ਖੁੱਲ੍ਹਾ ਤੇ ਹਵਾਦਾਰ ਹੋਣਾ ਚਾਹੀਦਾ, ਥੱਲੋਂ ਖੁੱਡਾ ਕੱਚਾ ਹੋਣਾ ਚਾਹੀਦਾ ਦੋਸਤੋ। ਇਸ ਤਰ੍ਹਾਂ ਆਪਾਂ ਜਿਹੜਾ ਖੁੱਡਾ ਬਣਾ ਸਕਦੇ ਹਾਂਗੇ। ਪਰ ਜੇਕਰ ਆਪਾਂ ਛੋਟਾ ਜਿਹਾ ਖੁੱਡਾ ਬਣਾ ਦਾਂਗੇ, ਭੀੜਾ ਖੁੱਡਾ ਬਣਾ ਦਾਂਗੇ, ਤਾਂ ਉੱਥੇ ਪ੍ਰੋਬਲਮ ਆਊਗੀ। ਜੇਕਰ ਹਵਾ ਹੀ ਨਹੀਂ ਇਹਨਾਂ ਦੀ ਗਰਮੀ 'ਚ ਕ੍ਰੋਸ ਹੋਊ ਤਾਂ ਇਹਨਾਂ ਨੂੰ ਬਹੁਤ ਦਿੱਕਤ ਆਉਂਦੀ ਆ। ਜਿਹੜਾ ਗਰਮੀ 'ਚ ਬਿਮਾਰੀਆਂ ਲੱਗਦੀਆਂ ਨੇ, ਜਿਸ ਤਰ੍ਹਾਂ ਅੰਦਰ ਇਹਨਾਂ ਦੇ ਖੁੱਡੇ 'ਚ ਜਦੋਂ ਆਪਾਂ ਬੰਦ ਰੱਖਦੇ ਹਾਂ ਛੋਟੇ ਖੁੱਡਿਆਂ 'ਚ, ਇਹਨਾਂ ਦੇ ਅੰਦਰ ਨਾ ਜਿਹੜੀ ਅਮੋਨੀਆ ਗੈਸ ਬਣ ਜਾਂਦੀ ਹੈ ਦੋਸਤੋ, ਇਹਨਾਂ ਦੀ ਬਿੱਠਾਂ ਨਾਲ, ਠੀਕ ਹੈ, ਰਹਿੰਦ ਖੂੰਹਦ ਨਾਲ ਜਿਹੜੀ ਅਮੋਨੀਆ ਗੈਸ ਬਣਦੀ ਆ। ਜੇ ਤਾਂ ਉਹ ਖੁੱਲ੍ਹਾ ਰਹੇ ਖੁੱਡਾ, ਜਿਸ ਤਰ੍ਹਾਂ ਆਪਣਾ ਖੁੱਲ੍ਹਾ ਗਾ, ਜਾਲੀ ਲੱਗੀ ਹੋਈ, ਹਵਾ ਦੀ ਕ੍ਰੋਸਿੰਗ ਹੁੰਦੀ ਰਹਿੰਦੀ ਹੈ, ਕੋਈ ਪ੍ਰੋਬਲਮ ਨਹੀਂ। ਪਰ ਜੇਕਰ ਬੰਦ ਹੋਊਗਾ ਤਾਂ ਉਹ 'ਚ ਅਮੋਨੀਆ ਗੈਸ ਬਣ ਜਾਂਦੀ ਆ, ਉਹਦੇ ਰਾਹੀਂ ਇਹਨਾਂ ਨੂੰ ਜਿਹੜੀਆਂ ਬਹੁਤ ਸਾਰੀਆਂ ਬਿਮਾਰੀਆਂ ਲੱਗਣ ਦਾ ਖਦਸ਼ਾ ਪੈਦਾ ਹੋ ਜਾਂਦਾ। ਸੋ ਖੁੱਡਾ ਜਿਹੜਾ ਖੁੱਲ੍ਹਾ ਅਤੇ ਹਵਾਦਾਰ ਹੋਣਾ ਚਾਹੀਦਾ ਗਾ।
ਬਾਕੀ ਜਿਹੜਾ ਸਮੇਂ ਸਿਰ ਜਿਹੜਾ ਇਹਨਾਂ ਦੇ ਪਾਣੀ ਦਾ ਛਿੜਕਾਅ ਵੀ ਹੋਣਾ ਚਾਹੀਦਾ ਇਹਨਾਂ ਦੇ ਖੁੱਡੇ ਦੇ ਵਿੱਚ। ਅਗਲੀ ਗੱਲ, ਜਿਹੜੀ ਆਪਾਂ ਨੇ ਇਹਨਾਂ ਦੇ ਖੁੱਡੇ 'ਚ ਮਿੱਟੀ ਪਾਉਣੀ ਆ, ਉਹ ਮਿੱਟੀ ਪੋਲੀ ਹੋਣੀ ਚਾਹੀਦੀ ਆ, ਪੋਲੀ ਹੋਣੀ ਚਾਹੀਦੀ ਆ ਤੇ ਉਹਦੇ ਵਿੱਚ ਆਪਾਂ ਜਿਹੜੀ ਗਰਮੀ 'ਚ ਤੂੜੀ ਨਹੀਂ ਸੁੱਟਣੀ ਦੋਸਤੋ। ਤੂੜੀ ਜਿਹੜੀ ਆ ਉਹ ਗਰਮ ਹੁੰਦੀ ਹੈਗੀ। ਗਰਮ ਹੋਣ ਦੇ ਕਾਰਨ ਜੇਕਰ ਆਪਾਂ ਸਰਦੀਆਂ 'ਚ ਵੀ ਤੂੜੀ ਸਿੱਟਾਂਗੇ ਤਾਂ ਪ੍ਰੋਬਲਮ ਆਊਗੀ। ਸੋ ਆਪਾਂ ਨੇ ਮਿੱਟੀ ਰੱਖਣੀ ਆ, ਮਿੱਟੀ ਵੀ ਗਿੱਲੀ ਰੱਖਣੀ ਹੈਗੀ। ਇੱਕ ਦੋ ਦਿਨਾਂ ਬਾਅਦ ਜਿਹੜਾ ਜਿਹੜਾ ਖੁੱਡੇ ਵਾਲੀ ਮਿੱਟੀ ਆ, ਉਹਤੇ ਆਪਾਂ ਪਾਣੀ ਦਾ ਛਿੜਕਾਅ ਜ਼ਰੂਰ ਕਰਨਾ ਹੈਗਾ, ਤਾਂ ਜੋ ਇਹਨਾਂ ਨੂੰ ਥੱਲੋਂ ਗਰਮੈਸ਼ ਨਾ ਆਵੇ। ਤੇ ਅਗਲੀ ਗੱਲ ਦੋਸਤੋ, ਇਹਨਾਂ ਨੂੰ ਗਰਮੀਆਂ 'ਚ ਬਾਹਰ ਛੱਡਣਾ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਪੰਜ ਛੇ ਵਜੇ ਤੋਂ ਬਾਅਦ ਮੌਸਮ ਥੋੜ੍ਹਾ ਜਿਹਾ ਠੀਕ ਹੋਣ ਲੱਗ ਜਾਂਦਾ, ਜਾਂ ਫਿਰ ਸਵੇਰੇ ਸਦੇਹਾਂ ਥੋੜ੍ਹਾ ਜਿਹਾ ਇਹਨਾਂ ਨੂੰ ਬਾਹਰ ਜਿਹੜਾ ਘੁੰਮਣ ਫਿਰਨ ਆਪਾਂ ਨੇ ਦੇਣਾ ਗਾ ਵਧੀਆ। ਜੇਕਰ ਆਪਾਂ ਇਹਨਾਂ ਨੂੰ ਤਾੜ ਕੇ ਰੱਖਾਂਗੇ ਗਰਮੀਆਂ 'ਚ ਤੇ ਜ਼ਿਆਦਾ ਬਿਮਾਰੀ ਲੱਗਣ ਦੇ ਵੀ ਡਰ ਰਹਿੰਦੇ ਨੇ। ਸੋ ਗਰਮੀਆਂ 'ਚ ਇਹਨਾਂ ਨੂੰ, ਮੇਰਾ ਕਹਿਣ ਦਾ ਭਾਵ ਇਹ ਆ ਕਿ ਇਹਨਾਂ ਨੂੰ ਖੁੱਲ੍ਹਾ ਆਪਾਂ ਜ਼ਿਆਦਾ ਰੱਖਣਾ ਗਾ। ਜਿਸ ਤਰ੍ਹਾਂ ਤੁਸੀਂ ਹੁਣ ਦੇਖ ਸਕਦੇ ਹੋ, ਆਪਣੇ ਮੁਰਗੇ ਖੁੱਲ੍ਹੇ ਜ਼ਿਆਦਾ ਰਹਿੰਦੇ ਨੇਗੇ। ਜੇਕਰ ਆਪਾਂ ਖੁੱਲ੍ਹੇ ਨਹੀਂ ਛੱਡਾਂਗੇ ਤਾਂ ਅੰਦਰੇ ਅੰਦਰ ਜਿਹੜੀ ਗੈਸ ਬਣਦੀ ਆ, ਉਹਦੇ ਨਾਲ ਇਹਨਾਂ ਨੂੰ ਜ਼ਿਆਦਾ ਬਿਮਾਰੀਆਂ ਲੱਗ ਜਾਂਦੀਆਂ ਨੇ। ਸੋ ਜੇਕਰ ਦੋਸਤੋ ਆਪਾਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖ ਕੇ ਜਿਹੜਾ ਆਪਾਂ ਛੱਤ ਤੇ ਆਪਾਂ ਮੁਰਗੇ ਰੱਖਦੇ ਹਾਂ ਤੇ ਸਹੀ ਆ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਤੇ ਇਹ ਗੱਲਾਂ ਦਾ ਆਪਾਂ ਨੂੰ ਧਿਆਨ ਜ਼ਰੂਰ ਰੱਖਣਾ ਪਊਗਾ। ਟਾਈਮ ਟੂ ਟਾਈਮ ਇਹਨਾਂ ਨੂੰ ਜਿਹੜਾ ਪਾਣੀ ਆ, ਸਾਫ਼ ਪਾਣੀ ਤੇ ਠੰਡਾ ਪਾਣੀ, ਠੰਡੇ ਮਤਲਬ ਕਿ ਬਰਫ਼ ਵਾਲਾ ਪਾਣੀ ਨਹੀਂ, ਤਾਜ਼ਾ ਪਾਣੀ ਹੁੰਦਾ ਜਿਹੜਾ ਟੈਂਕੀ ਵਾਲਾ ਆਪਣਾ ਠੰਡਾ, ਉਹ ਦਿਓ। ਇਹ ਗੱਲਾਂ ਦਾ ਆਪਾਂ ਦੋਸਤੋ ਧਿਆਨ ਰੱਖ ਕੇ ਜਿਹੜਾ ਛੱਤ ਤੇ ਆਪਾਂ ਫਾਰਮਿੰਗ ਕਰ ਸਕਦੇ ਹਾਂ। ਫਾਰਮਿੰਗ ਮਤਲਬ ਕਿ ਦਸ, ਪੰਦਰਾਂ, ਵੀਹ ਮੁਰਗੀਆਂ ਆਰਾਮ ਨਾਲ ਪਾਲ ਸਕਦੇ ਹਾਂ। ਕਈ ਵੀਰਾਂ ਦੇ ਸਵਾਲ ਸੀਗੇ ਕਿ ਆਪਾਂ ਛੱਤ ਤੇ ਰੱਖ ਸਕਦੇ ਹਾਂ ਗਰਮੀਆਂ 'ਚ। ਦੋਸਤੋ, ਜੇਕਰ ਇਹ ਜਿਹੜੀਆਂ ਆਪਾਂ ਨੇ ਗੱਲਾਂ ਰੱਖੀਆਂ ਨੇ, ਇਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਛੱਤ ਤੇ ਰੱਖਦੇ ਹਾਂ ਤਾਂ ਆਪਾਂ ਨੂੰ ਆਉਣ ਵਾਲੇ ਟਾਈਮ 'ਚ ਕੋਈ ਦਿੱਕਤ ਨਹੀਂ ਆਊਗੀ ਤੇ ਆਪਾਂ ਦਸ ਵੀਹ ਮੁਰਗੀਆਂ ਆਰਾਮ ਨਾਲ ਛੱਤ ਤੇ ਪਾਲ ਸਕਦੇ ਹਾਂ। ਸੋ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਗੇ ਵੀ ਕਿਸੇ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਉਹ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰ ਸਕਦੇ ਹੋ, ਜਾਂ ਫਿਰ ਆਪਣਾ ਨੰਬਰ WhatsApp number description 'ਚ ਦਿੱਤਾ ਹੋਇਆ ਹੈਗਾ, ਉਹ 'ਤੇ ਤੁਸੀਂ ਕਮੈਂਟ ਕਰਕੇ ਵੀ ਤੁਸੀਂ ਕਿਸੇ ਵੀ ਸਵਾਲ ਦਾ ਜਵਾਬ ਆਪਾਂ ਤੋਂ ਪੁੱਛ ਸਕਦੇ ਹੋ, ਜਾਂ ਫਿਰ ਕਿਸੇ ਵਿਸ਼ੇ ਤੇ ਵੀਡੀਓ ਬਣਵਾਉਣੀ ਹੋਵੇ ਤੁਸੀਂ ਉਹ ਵੀ ਕਮੈਂਟ ਕਰ ਦਿਓ, ਆਪਾਂ ਉਸੇ ਵਿਸ਼ੇ ਤੇ ਤੁਹਾਡੇ ਲਈ ਜਿਹੜੀ ਵੀਡੀਓ ਬਣਾ ਦੇਵਾਂਗੇ। ਪਹਿਲਾਂ ਵੀ ਆਪਾਂ ਤੁਹਾਡੇ ਲਈ ਜੋ ਵੀ ਵੀਰ ਕਮੈਂਟ ਕਰਦਾ ਗਾ, ਉਸੇ ਵਿਸ਼ੇ ਤੇ ਆਪਾਂ ਵੀਡੀਓ ਬਣਾ ਦਿੰਦੇ ਹਾਂ। ਸੋ ਜਿਹੜੀ ਇਹ ਵੀਡੀਓ ਬਣਾਈ ਆਪਾਂ ਨੇ, ਇਹ ਵੀ ਵੀਰ ਨੇ ਕਿਹਾ ਸੀਗਾ ਕਿ ਤੁਸੀਂ ਦੱਸੋ ਆਪਾਂ ਛੱਤ ਤੇ ਰੱਖ ਸਕਦੇ ਹਾਂ ਜਾਂ ਨਹੀਂ ਰੱਖ ਸਕਦੇ, ਕਿ ਡਿਟੇਲ 'ਚ ਦੱਸੋ। ਸੋ ਆਪਾਂ ਨੇ ਤੁਹਾਨੂੰ ਡਿਟੇਲ 'ਚ ਦੱਸਤਾ ਦੋਸਤੋ ਕਿ ਛੱਤ ਤੇ ਰੱਖ ਸਕਦੇ ਜਾਂ ਨਹੀਂ ਰੱਖ ਸਕਦੇ। ਸੋ ਇਹ ਗੱਲਾਂ ਦਾ ਧਿਆਨ ਰੱਖਦੇ ਹੋਏ ਤੁਸੀਂ ਜਿਹੜੀ ਛੱਤ ਤੇ ਮੁਰਗੀਆਂ ਰੱਖ ਸਕਦੇ ਹੋ। ਸੋ ਇੱਕ ਵਾਰੀ ਫੇਰ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ।